ਲਓ ਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬੋਪਾਰਾਏ ਫੈਮਿਲੀ ਵਿੱਚ ਤੁਹਾਡਾ ਸਵਾਗਤ ਹੈ ਜੀ। ਸਾਰੇ ਦੇਖੋ, ਹੈ ਤਾਂ ਬੋਪਾਰਾਏ ਫੈਮਿਲੀ ਹੈ, ਚੈਨਲ ਤੇ ਸਾਰਿਆਂ ਦੇ ਬੋਪਾਰਾਏ ਫੈਮਿਲੀ ਆਊਗੀ ਹੈ ਨਾ।
Boparai ਫੈਮਿਲੀ ਹੋਆ।
ਬੋਪਾਰਾਏ ਫੈਮਿਲੀ ਹੋਈ ਆ। ਤੇ ਹੁਣ ਬਣਾਉਣ ਲੱਗੇ ਅਸੀਂ ਆਲੂ ਵਾਲੇ ਪਰੌਂਠੇ। ਅੱਜ ਬੱਦਲਵਾਈ ਬਹੁਤ ਹੋ ਰਹੀ ਹੈ, ਮੀਂਹ ਵੀ ਪਿਆ ਹੈ ਰਾਤ। ਇੱਧਰ ਗਰਮਾ ਗਰਮ ਬਣ ਰਹੇ ਨੇ ਆਲੂ ਦੇ ਪਰੌਂਠੇ। ਹੁਣ ਯੂਵੀ ਹੁਣੇ ਖਾਏਗਾ। ਤੇ ਹੁਣ ਅੱਜ ਨਾ ਯੂਵੀ ਦੀ ਛੁੱਟੀ ਮਾਰੀ ਹੈ ਯੂਵੀ ਨੇ, ਕਿਉਂਕਿ ਅੱਜ ਅਸੀਂ ਤੀਆਂ ਮਨਾਉਣੀਆਂ ਏ, ਇਸ ਕਰਕੇ ਵੀਡੀਓ ਬਣਾਉਣ ਲਈ ਰੱਖਿਆ ਹੈ।
ਤੀਆਂ ਤੀਆਂ ਮਨਾ ਲਈਆਂ ਨੇ। ਜੂਵੀ ਵੀ ਗਿੱਧਾ ਪਾਊਗਾ।
ਯੂਵੀ ਗਿੱਧਾ, ਆਬੂ ਵੀ ਗਿੱਧਾ ਪਾਊਗਾ ਅੱਜ। ਆਬੂ ਗਿੱਧਾ ਪਾਉਂਦਾ ਤੇ ਆਬੂ ਦਾ ਚੋ ਪੂਰਾ ਹੋਊਗਾ।
ਨੱਚਣ ਗਿਆ ਬਈ ਉਹਦੇ ਸਾਡੇ ਵਿੱਚ ਪਰਾਂਦੀਆਂ ਪਾ ਕੇ, ਜਿਵੇਂ ਰਾਤ ਪੰਜੇਬਾਂ ਪਾ ਰਿਹਾ ਤਾਂ
ਹਾਏ, ਆ ਤਾਂ ਝਾਂਜਰਾਂ ਪਾਈ ਫਿਰਦਾ ਸੀ।
ਪੰਜੇਬਾਂ।
ਆਹੋ, ਉਹ ਫੋਟੋਆਂ ਖਿੱਚ ਰਿਹਾ ਸੀ।
ਉਹ ਤਾਂ ਦੂਜਾ ਤਾਂ ਚੂੜੀਆਂ ਨਾਲ ਖੇਡਦਾ ਫਿਰੀ ਗਿਆ। ਉੱਥੇ ਜਮੀ ਤੰਗ ਨਹੀਂ ਕਰਦਾ ਉਹ, ਆਰਾਮ ਤੇ ਖੇਡੀ ਜਾਂਦਾ।
ਰਾਤ ਨਾ ਅਸੀਂ ਥੋੜੀ ਬਹੁਤੀਆਂ ਤਿਆਰੀਆਂ ਕਰਿਆ ਏ, ਜਿਹਦੀ ਥੋੜੀ ਜਿਹੀ ਵੀਡੀਓ ਬਣਾਈ ਹੈ, ਤੁਹਾਨੂੰ ਨਾ ਇਹਦੇ 'ਚ ਮਿਲੂਗੀ। ਤੇ ਬਸ ਉਹਦੇ ਬਾਅਦ ਹਾਂ, ਆਲੂ ਵਾਲੇ ਪਰੌਂਠੇ ਖਾ ਕੇ ਦੁਪਹਿਰ ਦਾ ਸਾਡਾ 11 ਵਜੇ ਦਾ ਫੰਕਸ਼ਨ ਆ, ਤੇ ਸਵੇਰੇ ਤਾਂ ਹੁਣ ਰੋਟੀ ਖਾਣੀ ਆ, ਇਸ ਕਰਕੇ ਅੱਜ ਅਸੀਂ ਆਲੂ ਵਾਲੇ ਪਰੌਂਠੇ ਬਣਾ ਲਏ।
ਡੈਕੋਰੇਸ਼ਨ ਨਹੀਂ ਅਸੀਂ ਦਿਖਾਈ ਹੈਗੀ, ਉਹ ਅੱਜ ਦੇਖਣ ਨੂੰ ਮਿਲ ਜੂਗੀ ਤੁਹਾਨੂੰ।
ਅੱਜ ਮੌਸਮ ਵਧੀਆ ਏ, ਬਸ ਇੰਨਾ ਸ਼ੁਕਰ ਮੀਂਹ ਪੈ ਗਿਆ ਰਾਤ।
ਹਾਂ, ਮੀਂਹ ਪਿਆ ਰਾਤ ਬਹੁਤ, ਕੀ ਘੱਟ ਲਾਇਆ ਤਾਂ ਲੇਟ ਹੋ ਰਹੀ ਆ।
ਲੋ ਜੀ, ਸਾਡਾ ਕੰਮ ਹੋ ਗਿਆ ਖਤਮ ਤੇ ਰੋਟੀਆਂ ਹੁਣ ਜਿਹੜੇ ਹੈ ਨਹੀਂ ਹਜੇ ਘਰੇ ਗਏ ਹੋਏ ਨੇ ਹਨਾ, ਦੋ ਜਣੇ, ਉਹਨਾਂ ਦੀਆਂ ਰੋਟੀਆਂ ਲਾ ਕੇ ਰੱਖਤੀਆਂ, ਕਿਉਂਕਿ ਫਿਰ ਐ ਨਾ ਰੋਟੀ ਤਾਂ ਹੁਣ ਫਿਰ ਗੈਸ ਦੇ ਅੰਦਰ ਸਾਰੇ ਕੁਆੜ ਉਹ ਖਿੰਡ ਜਾਂਦਾ।
ਦੋ ਜਣੇ ਨਹੀਂ ਹੈਗੇ। ਸਾਫ ਸਫਾਈ ਕਰਤੀ ਨਾਲੇ।
ਸਾਫ ਸਫਾਈ ਕੀਤੀ ਹੋਈ ਆ ਰਸੋਈ 'ਚ, ਤਾਂ ਕਰਕੇ ਅਸੀਂ ਬਾਹਰ ਹੀ ਹੁਣ ਬਣਾ ਲਿਆ।
ਤਾਰਾ ਤਾਂ
ਬਾਹਰ ਮੌਸਮ, ਹਾਂ ਤਾਂ ਮੌਸਮ ਬਹੁਤ ਠੰਡਾ ਹੈ, ਦੇਖੋ ਕਿੰਨਾ।
ਅੱਜ ਮੌਸਮ ਵਧੀਆ ਹੋ ਗਿਆ ਸਾਡੇ। ਸਾਡੇ ਫਿਰ ਸੂਟ ਪੈ ਜਾਣਗੇ ਕਢਾਈ ਵਾਲੇ।
ਅੱਜ ਸਾਡੀ ਵਾਰੀ ਨੂੰ ਵਾਹਿਗੁਰੂ ਮੌਸਮ ਠੰਡਾ ਕਰਤਾ, ਬਸ ਮੀਂਹ ਵੀ ਪਾ ਦੇ ਰੱਬਾ।
ਹਾਂ, ਤਾਂ ਕਿ ਅਸੀਂ ਵਧੀਆ ਵਧੀਆ ਨੱਚੀਏ।
ਚੱਲ ਤੂੰ ਵੀ ਚੱਕ ਲਿਆ ਚੁੰਨੀਆਂ।
ਹਾਂ, ਨਹੀਂ
ਇਹਦੇ ਨਾਲ ਦੀ ਕੋਈ ਮੇਰੇ ਕੋਲ
ਮੈਂ ਕਹਿੰਦੀ ਡਬਲ ਟੇਪ ਨਾਲ ਲੱਗੂਗੀ ਹੈ ਨਾ।
ਟੇਪ ਨਾਲ ਆਪਾਂ ਇੰਨੀ ਭਾਰੀ ਚੁੰਨੀ ਨਹੀਂ ਕੱਢਣੀ ਹੈਗੀ ਇਹਨੂੰ ਉੱਪਰ ਆਏ ਵਿੱਚ ਨੂੰ ਲੰਘਾ ਦੇ ਉੱਪਰ, ਜਿਵੇਂ ਆਪਾਂ ਕੱਪੜਾ ਸੁੱਕਣਾ ਪਾਉਂਦੇ ਹੁੰਦੇ
ਅੱਛਾ
ਫੋਟੋ ਖਿੱਚ, ਫੋਟੋ।
ਆ।
ਅੱਛਾ, ਛੱਡ ਦੋ, ਆ ਗੱਬੇ ਕਰਦੀ ਆ, ਜ਼ਿਆਦਾ ਵੱਡੀ ਹੋਈ ਆ।
ਆ ਗੱਟ।
ਬਾਅਦ ਚੋਂ ਡੈਕੋਰੇਸ਼ਨ ਦਾ ਉਹ ਚੱਲੂਗਾ ਸ਼ੋਰਟ ਜਿਹਾ ਇੱਕ।
ਲੈ ਮੈਂ ਵੀ ਚੁੰਨੀ ਲੈ ਕੇ ਜਾਂਦੀ ਹਾਂ।
ਦੇਖ ਲੈ, ਮੈਂ ਕੱਲੀ ਕਰ ਰਹੀ ਐ।
ਮੈਂ ਉਹ ਪੱਖੀਆਂ ਦਾ ਜੋ ਚੜ ਗਿਆ ਮੈਨੂੰ, ਪੱਖੀਆਂ ਦਾ ਇਹ ਵਿੱਚ
ਯੂ ਵੀ ਰੋਕੀ ਅਬੂ। ਅੱਛਾ, ਅਬੂ ਉਹ ਤਾਂ ਦੇਖੀ, ਅਬੂ ਕਿਵੇਂ ਦੇਖ ਰਿਹਾ ਵਿਚਾਰਾ।
ਵਿਚਾਰਾ।
ਲਮਕੀਨ ਜਾ ਮੇਰਾ, ਦੇਖੀ ਰੋਲਾ ਪਾ ਰਿਹਾ ਮੇਰਾ ਕੀ ਜਾ।
ਮੇਰੇ ਵੀ ਚੁੰਨੀ ਚ ਕਈ ਵਾਰ ਐ ਫਸ ਜਾਂਦਾ।
ਜਿਹੜੇ ਨਾ ਪਰਦੇ ਆ, ਉਹ ਫਿਰ ਅਸੀਂ ਪਿੱਛੇ ਚੱਕ ਕੇ ਨਾ ਪਿੱਛੇ ਜਿਹੜੇ ਉਹ ਸਰੀਏ ਜਿਹੇ ਉਹਨਾਂ 'ਚ ਫਸਾ ਦਾਂਗੇ, ਫਿਰ ਪਰਦੇ ਬਿਲਕੁਲ ਹੀ ਦਿਖਦੇ, ਇਕੱਲੇ ਚੁੰਨੀਆਂ ਦੀ ਡੈਕੋਰੇਸ਼ਨ ਦਿਖੂਗੀ, ਹਨਾ।
ਹਾਂ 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 ਹਾਂ।
ਹਾਂ,
ਆ ਨਿਕਲੇ ਨੇ।
ਪਹਿਲਾਂ ਅਸੀਂ ਕਰਦੇ ਤੇ ਆ ਸਾਰਾ
ਹਾਂ।
ਕੱਟਤਾ।
ਨਿਕਲ ਗਈ। ਚੱਲ ਹੁਣ ਆ ਤੂੰ ਟੰਗ ਲਿਆ, ਤੇਰਾ ਉਹ ਬਣਾਵਾ।
Premium edition.
ਓਏ ਮੈਂ ਹਰਪ੍ਰੀਤ ਸਟਾਰਟ ਕਰ ਦੇ ਤੂੰ। ਲੈ ਲੈ।
I am a director of this program.
ਸੋਹਣੀ ਲੱਗਦੀ ਆ ਚੁੰਨੀ।
ਆ ਉਹਦੇ ਨਾਲ ਦੀ ਚੁੰਨੀ ਆ।
ਮੰਮਾ।
ਲਓ ਜੀ, ਹੁਣ ਅਸੀਂ ਚੁੰਨੀਆਂ ਟੰਗ ਟੰਗ ਇੱਥੇ ਤਿਆਰ ਕਰ ਰਹੇ ਹਾਂ ਸਾਰਾ। ਦੇਖੋ ਰਾਤ ਨੂੰ ਕਿੰਨੀਆਂ ਚਮਕ ਰਹੀਆਂ, ਦੇਖੀ।
ਸੋਹਣੀਆਂ।
ਰਾਤ ਨੂੰ ਬਹੁਤ ਸੋਹਣੀਆਂ ਲੱਗਦੀਆਂ ਨੇ, ਬਹੁਤ ਸੋਹਣੀਆਂ ਲੱਗਦੀਆਂ ਨੇ। ਨੀਚੇ ਦੇ ਨਾ ਇੱਕ ਸਾਰ ਜੇ ਰੱਖੀ, ਠੀਕ ਹੈ?
ਹਾਂ।
ਫਿਰ ਉਹ ਪਰਦੇ ਦੇ ਉੱਪਰ ਚੱਕ ਦਾਂਗੇ। ਉਹ ਤਾਂ ਥੋੜੀ ਥੋੜੀਆਂ ਹੋਰ ਥੱਲੇ ਕਰਨੀਆਂ ਪੈਣੀਆਂ।
I am a director of this.
ਹਾਂਜੀ।
ਅਸੀਂ ਅੱਧੀ ਡੈਕੋਰੇਸ਼ਨ ਅੱਜ ਕਰਕੇ ਜਾ ਰਹੇ ਹਾਂ ਤੇ ਅੱਧੀ ਆਪਦੀ ਕੱਲ੍ਹ ਨੂੰ ਕਰਾਂਗੇ ਸਵੇਰੇ, ਕਿਉਂਕਿ ਐਵੇਂ ਨਾਲੇ ਹਨਾ ਸਾਫ ਜੀ। ਹੁਣ ਅਸੀਂ ਚੱਲੇ ਘਰ ਨੂੰ। Bye bye bye, good night, good night, good night,
ਇਹ ਤਾਂ ਮੂੰਹ ਕੇ ਬਹਿ ਗਏ ਜਾ ਕੇ।
good night. ਅੱਧੀ ਤਿਆਰੀ ਕੱਲ੍ਹ ਨੂੰ ਕਰਾਂਗੇ ਸਵੇਰੇ ਆ ਕੇ, ਹਨਾ? ਕਿਉਂਕਿ ਹੁਣ ਸਵੇਰੇ ਆਪਾਂ ਖੀਰ ਪੂੜੇ ਤਾਂ ਕੈਂਸਲ ਕਰਤੇ, ਆਪਾਂ ਤਿਆਰੀ ਤੇ ਹੀ ਰਹਾਂਗੇ।
ਚਲੋ ਪਾ ਲਓ, ਜਿਹੜੇ ਬੈਠੇ ਨੇ ਕਿੱਧਰ ਨੂੰ ਆਪਦਾ ਆਪਦਾ ਕੇ ਪਾ ਦੋ।
ਸਾਰੇ।
ਚਲੋ ਹੋਰ ਪਾਓ ਹੁਣ।
ਇੱਕ ਤੇਲ ਦੀ ਕੁੱਪੀ, ਇੱਕ ਦੇ ਘਰ ਲੱਗੀ ਲਾਡਲੀ, ਸਹੁਰੇ ਨਾਨਕੇ ਜਾਂਦੇ ਮੇਰਾ ਸੋਨੇ ਦਾ ਰੰਗ ਵੇ ਮੇਰਾ
ਨਹੀਂ ਸਾਡੇ ਫੋਨ ਮੰਦੀ।
ਪਹਿਲਾਂ ਫੜ ਲਓ।
ਇੱਕ ਤੇਲ ਦੀ ਕੁੱਪੀ, ਇੱਕ ਘਿਓ ਦੀ ਕੁੱਪੀ, ਇੱਕ ਤੇਲ ਦੀ ਕੁੱਪੀ,
ਚਰਖਾ ਕੱਤਿਆ ਜਾ ਰਿਹਾ ਉੱਧਰ, ਚਰਖਾ ਕੱਤਿਆ ਜਾ ਰਿਹਾ।
ਮੋਟਰਸਾਈਕਲ ਹੈਗਾ ਘਰੇ, ਉਹ ਗੁਰਪ੍ਰੀਤ ਲੈ ਕੇ ਆਉਣਾ। ਮੋਟਰਸਾਈਕਲ ਹੈਗਾ ਘਰੇ, ਗੁਰਮਨ ਨੂੰ ਘਰੇ ਮੋਟਰਸਾਈਕਲ ਨਹੀਂ ਕੋਈ ਕਹੀਂ ਮਾੜੇ ਕਹਿ ਦੇ ਮਾੜੇ ਘਰੇ,
ਹੈਗੇ ਹੈਗੇ ਆ, ਹੈਗੇ ਆ। ਮਨਦੀਪ, ਹਰਜਿੰਦਰ ਨੂੰ ਫੋਨ ਕਰਕੇ ਕਹੀਂ ਮੋਟਰਸਾਈਕਲ ਦੇ ਦੇ ਉਹਨੂੰ, ਹਰਪ੍ਰੀਤ ਨੂੰ ਲਿਆਣਾ।
ਆ ਗੁਰਮਨ ਖਿੱਚ ਦੂਗਾ ਫਿਰ ਮੈਂ।
ਉਹਨੇ ਹਰਪ੍ਰੀਤ ਲੈ ਕੇ ਆਉਣਾ ਮੋਟਰਸਾਈਕਲ ਘਰੇ ਜਾਂ ਸਕੂਟਰੀ ਜਾਂ ਇੱਕ
ਲੈ ਜਾਓ ਕਰੋ।
ਹਾਂ, ਪੱਕਾ ਬੁਲਾਇਆ ਕਰਾਂਗੇ
ਛੱਡ ਗਈ ਸੀ ਮੈਂ ਵੀ।
ਬਹਿ ਜਾਓ, ਬਹਿ ਜਾਓ, ਫੋਟੋ ਖਿਚਾਣੀ ਆ।
ਤੁਹਾਨੂੰ। ਹੈਂ? ਅੱਛਾ, ਫੋਟੋ ਸੈਸ਼ਨ ਚੱਲ ਰਿਹਾ ਹਜੇ ਸਾਡਾ।
ਖੜ ਜਾਓ ਤੁਸੀਂ ਫਿਰ ਪਿੱਛੇ ਖੜ ਜਾਓ ਸਾਡੇ। ਬਹਿ ਜਾਓ ਮਾੜਾ ਜਿਹਾ।
Bye aunty.
Bye Gagan, ਮੈਂ ਔਰ ਗਗਨ ਖੜਦੇ ਆ, ਆਪਾਂ ਖੜ ਜੰਨੇ ਆ, ਬੈਠ ਖੜਦੇ ਤੇ।
ਚਲੋ, ਫੋਟੋ ਸੈਸ਼ਨ ਨਹੀਂ ਖਤਮ ਹੋਣਾ।
ਫੋਟੋ ਸੈਸ਼ਨ ਖਤਮ ਨਹੀਂ ਹੋ ਰਿਹਾ।
ਅਗਲੀ ਵਾਰ ਨਾ ਅਸੀਂ ਇਹ ਤੋਂ ਵੀ ਵੱਡਾ ਕਰਾਂਗੇ।
ਹਾਂ, ਇਹ ਤੋਂ ਹੀ ਵੱਡਾ ਕਰਾਂਗੇ।
ਹਾਂ, ਕੋਸ਼ਿਸ਼ ਕਰਾਂਗੇ ਵੀ ਆਪਾਂ ਸਾਰੇ ਪਿੰਡ 'ਚ ਸੱਦਾ ਦਵਾਂਗੇ,
ਫਿਰ ਵੀ ਬਹੁਤ ਵਧੀਆ ਹੋ ਗਿਆ।
ਬਹੁਤ ਵਧੀਆ।
ਹਨਾ?
ਸਾਰੀਆਂ ਫੋਟੋਆਂ ਇੱਥੇ ਲੈ ਲਾਂਗੇ।
ਸਾਰੇ ਪਿੰਡ 'ਚ ਸੱਦਾ ਦਵਾਂਗੇ ਅਗਲੇ ਸਾਲ। ਜਿਹਨੇ ਆਣਾ ਹੋਇਆ ਜ਼ਰੂਰ ਆਇਓ ਭਾਈ, ਪਿਆਰ ਨਾਲ ਬੁਲਾਵਾਂਗੇ, ਪਿਆਰ ਨਾਲ ਆਇਓ।
ਲੋ ਜੀ, ਹੁਣ ਸਾਡਾ ਰਾਤ ਦਾ ਕੰਮ ਵੀ ਨਿਬੜ ਗਿਆ। ਤੀਆਂ ਮਨਾ ਕੇ ਇੰਨਾ ਥੱਕ ਗਏ, ਇੰਨਾ ਬੁਰੇ ਬੁਰੇ ਹਾਲਾਤ ਹੋ ਗਏ, ਹਾਲ ਹੋ ਗਿਆ ਨਾ, ਬਹੁਤ ਬੁਰਾ ਹਾਲ ਹੋ ਗਿਆ। ਲੱਤਾਂ ਇੰਨੀਆਂ ਸਰਾਂ ਸਰਾਂ ਕਰ ਰਹੀਆਂ ਨੇ। ਬਸ ਹੁਣ ਕੰਮ ਤਾਂ ਨਿਬੜੇ ਗਿਆ, ਬਸ ਹੁਣ ਅਸੀਂ ਸੋ ਜਾਣਾ ਏ। ਪੈਨੇ ਅੱਜ ਸਾਜਰੇ ਪੈਨੇ, ਅੱਜ ਸਾਜਰੇ ਹੀ ਅਸੀਂ ਸ਼ਾਮ ਦਾ ਕੰਮ ਨਾ ਸਾਜਰੇ ਹੀ ਨਿਬੇੜ ਲਿਆ ਵੀ ਸਾਜਰੇ ਪੈ ਜਾਈਏ। ਵੀਡੀਓ ਦੀ ਐਡੀਟਿੰਗ ਕਰਨੇ ਤੇ ਪਈ ਆ, ਅਜੇ ਸਾਰਾ ਕੁਝ ਪਿਆ ਏ, ਉਹ ਵੀ ਹੁਣ ਚੱਲੂਗਾ। ਬਸ ਹੁਣ ਕਰਦੇ ਆ ਤੇ ਸਵੇਰੇ ਵੀਡੀਓ ਪਬਲਿਸ਼ ਕਰਾਂਗੇ। ਤੇ ਹੁਣ ਕੱਢਦੇ ਆ ਬਰਫੀ। ਸਾਰਾ ਦਿਨ ਦਿਨ ਚ ਸਮੋਸਾ ਪਾਰਟੀ ਚੱਲੀ ਤੀ ਤੇ ਹੁਣ ਰਾਤ ਨੂੰ ਖਾਈਏ ਬਰਫੀ। ਇੱਧਰ ਮਾਸੀ ਆਈ ਸੀਗੀ ਤੇ ਉਹ ਬਰਫੀ ਦਾ ਡੱਬਾ ਦੇ ਕੇ ਗਏ, ਕਿਉਂਕਿ ਤਿਉਹਾਰ ਚੱਲ ਰਹੇ ਆ, ਤੀਆਂ ਚੱਲ ਰਹੇ ਆ, ਤਾਂ ਉਹ ਮੇਰੀ ਫੇਵਰੇਟ ਮਿਲਕ ਕੇਕ ਦੀ ਡੱਬਾ ਦੇ ਕੇ ਗਏ ਮੈਨੂੰ। ਉਹਨਾਂ ਨੂੰ ਪਤਾ ਵੀ ਮੈਨੂੰ ਮਿਲਕ ਕੇਕ ਬਹੁਤ ਪਸੰਦ ਹੈ, ਉਹ ਵਿਚਾਰੇ ਮਿਲਕ ਕੇਕ ਦੇ ਕੇ ਜਾਂਦੇ ਨੇ ਮੈਨੂੰ ਹਰ ਵਾਰ ਜਦ ਵੀ ਆਉਂਦੇ ਨੇ। ਇੰਨਾ ਬਸ ਨੇੜੇ ਆ, ਪਰ ਅਸੀਂ ਵੀ ਇੰਨਾ ਆਉਣਾ ਜਾਣਾ ਜਦ ਘੱਟ ਹੀ ਹੁੰਦਾ। ਅੱਜ ਸੈਲੀਬ੍ਰੇਸ਼ਨ ਤਾਂ ਮੈਂ ਬੁਲਾਇਆ ਤਾਂ ਕਰਕੇ ਉਹ ਆਏ ਸੀਗੇ। ਲਓ ਜੀ, ਸਾਰਿਆਂ ਨੂੰ ਇੱਕ ਇੱਕ ਪੀਸ ਖਾ ਲਿਆ। ਹੁਣ ਨੂਨ ਰੋਟੀ ਖਾਏ ਤੇ ਬਾਅਦ ਮਿੱਠਾ ਖਾਈਏ, ਕਿਉਂਕਿ ਸਾਡੀ ਚਟਣੀ 'ਚ ਨਾ ਮਿੱਠਾ ਬਹੁਤ ਨਾ ਮਿਰਚ ਤੀ ਹੈ ਨਾ ਬੀਬੀ ਜ਼ਿਆਦੇ।
ਮਿਰਚ ਤੇਜ਼ ਤੇ ਨਵੀਂ ਮਿਰਚ ਤੇ ਨਾ।
ਹੋਰ ਤਾਂ ਕਰਕੇ ਹੁਣ ਖਾ ਰਹੇ ਹਾਂ ਅਸੀਂ ਮਿਲਕ ਕੇਕ ਦੀ ਬਰਫੀ। ਉਧਰ ਯੂਵੀ ਖਾ ਰਿਹਾ ਏ।
ਕਿਹੜੀ ਲੱਗੀ ਵੀ?
ਪਤਾ ਨਹੀਂ ਮੈਨੂੰ, ਹੁਣ ਚਪੇੜ ਵੱਜੂਗਾ ਤੇਰੇ ਸਾਰੀ ਭਾਸ਼ਾ ਯਾਦ ਆ ਜਾਊਗੀ ਕਿਹੜੀ ਲੱਗੀ ਵੀ ਤੀ।
ਇੰਡੀਆ ਵਾਲੀ ਲਾਣਾ, ਕਿਉਂਕਿ ਆਪਾਂ ਇੰਡੀਆ 'ਚ ਰਹਿੰਦੇ ਆ।
ਲਓ ਜੀ, ਅੱਜ ਦਾ ਸਾਡਾ ਵਲੌਗ ਇੱਥੇ ਤੱਕ ਸੀਗਾ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਤੀਆਂ ਦਾ ਵਲੌਗ ਪਸੰਦ ਆਊਗਾ। ਪਸੰਦ ਕਰਿਓ, ਨਾ ਪਸੰਦ ਕਰਨ ਵਾਲਾ 'ਚ ਕੁਝ ਵੀ ਨਹੀਂ ਹੈਗਾ। ਤੇ ਜਿਸ ਤਰ੍ਹਾਂ ਪਹਿਲੀ ਵਾਰ ਮਨਾਈਆਂ ਤੇ ਜੇ ਕੋਈ ਉਹ ਹੁੰਦੀ ਹੈ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਤਾਂ ਕਿ ਅਗਲੀ ਵਾਰੀ ਅਸੀਂ ਥੋੜ੍ਹੀ ਜਿਹੀ ਜ਼ਿਆਦਾ ਵਧੀਆ ਮਨਾਈਏ, ਤੁਹਾਡੇ ਤਰੀਕੇ ਨਾਲ ਮਨਾਈਏ, ਹੈ ਨਾ। ਆਪਣੇ ਤਰੀਕੇ ਨਾਲ ਅਸੀਂ ਪਹਿਲੀ ਵਾਰ ਇੱਦਾਂ ਦੀਆਂ ਹੀ ਮਨਾਈਆਂ ਨੇ ਤੇ ਪਰ ਸਾਨੂੰ ਤਾਂ ਬਹੁਤ ਮਜ਼ਾ ਆਇਆ। ਉਮੀਦ ਹੈ ਵੀ ਤੁਹਾਨੂੰ ਵੀ ਪਸੰਦ ਆਊਗਾ, ਮਜ਼ਾ ਆਊਗਾ ਦੇਖ ਕੇ। ਹੁਣ ਮਿਲਾਂਗੇ ਅਗਲੇ ਵਧੀਆ ਜਿਹੇ ਬਲੌਗ 'ਚ।